ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 12 ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ, ਸੰਤ ਸਰਨ ਜੋ ਜਨ ਪਰੈ, ਪਰੇ ਨਹੀਂ ਪੜਨਾ, ਪਰੈ ਪੜਨਾ, ਇੱਥੇ ਦਲਾਵਾਂ ਲੱਗੀਆਂ। ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਰਾਰੇ ਪੂਰੇ ਬੋਲ ਕੇ ਜਾਣੇ, ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੈ ਦੂਖਣ, ਕੈ ਦਲਾਵਾਂ ਲਾਉਣੀਆਂ। ਸੰਤ ਕੈ ਦੂਖਨ ਆਰਜਾ ਘਟੈ, ਸੰਤ ਕੈ ਦੂਖਣ ਜਮ ਤੇ ਨਹੀਂ ਛੁੱਟੈ, ਛੁੱਟੈ ਕਸ ਕੇ ਬੋਲਣਾ। ਸੰਤ ਕੈ ਦੂਖਣ ਸੁਖ ਸਭ ਜਾਏ। ਇਹ ਧਿਆਨ ਰੱਖਣਾ, ਇੱਕ ਇਸ ਅਸ਼ਟਪਦੀ ਦੇ ਵਿੱਚ ਕੈ ਸਾਰੇ ਉਚਾਰਨ ਕਰਨ ਜਿੱਥੇ ਦਲਾਵਾਂ ਲੱਗੀਆਂ। ਸੰਤ ਕੈ ਦੂਖਣ ਸੁਖ ਸਭ ਜਾਏ, ਸੰਤ ਕੈ ਦੂਖਣ ਨਰਕ ਮਹਿ ਪਾਏ। ਦੂਖਣ ਤੇ ਸਾਰੇ ਵਿਸਰਾਮ ਲਾਉਣੇ ਨੇ। ਸੰਤ ਕੈ ਦੂਖਣ ਮਤ ਹੋਏ ਮਲੀਨ, ਸੰਤ ਕੈ ਦੂਖਣ ਸੋਭਾ ਤੇ ਹੀਣ। ਸੰਤ ਕੇ ਹਤੇ ਕਉ, ਕਉ ਤੇ ਵਿਸਰਾਮ ਰਖੈ ਨਾ ਕੋਏ। ਸੰਤ ਕੈ ਦੂਖਣ ਥਾਨ ਭ੍ਰਸ਼ਟ ਹੋਏ, ਭ੍ਰਸ਼ਟ ਅਧਕ ਲਾ ਕੇ ਕੱਸ ਕੇ ਬੋਲਣਾ। ਸੰਤ ਕਿਰਪਾਲ ਕਿਰਪਾ ਜੇ ਕਰੈ, ਕਰੇ ਨਹੀਂ ਪੜਨਾ, ਕਰੈ ਪੜਨਾ। ਨਾਨਕ ਸੰਤ ਸੰਗ, ਇੱਥੇ ਵਿਸਰਾਮ। ਨਿੰਦਕ ਭੀ ਤਰੈ, ਤਰੇ ਨਹੀਂ ਪੜਨਾ, ਤਰੈ। ਸੰਤ ਕੈ ਦੂਖਣ ਤੇ ਮੁਖ ਭਵੈ, ਇੱਥੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸੰਤਨ ਕੈ ਦੂਖਨ ਕਾਗ ਜੋ ਲਵੈ, ਇੱਥੇ ਵੀ ਦਲਾਵਾਂ ਲੱਗੀਆਂ। ਸੰਤਨ ਕੈ ਦੂਖਣ ਸਰਪ ਜੋਨ ਪਾਏ, ਸੰਤ ਕੈ ਦੂਖਣ ਤ੍ਰਿਗਤ ਜੋਨ ਕਿਰਮਾਏ, ਤ੍ਰਿਗਤ ਇਕੱਠਾ ਪੜਨਾ। ਸੰਤ ਕੈ ਦੂਖਣ ਤ੍ਰਿਸ਼ਨਾ ਮੈਂ ਜਲੈ, ਜਲੇ ਨਹੀਂ ਪੜਨਾ, ਜਲੈ, ਦਲਾਵਾਂ ਲੱਗੀਆਂ, ਪੋਲਾ ਪੜਨਾ ਨੂੰ। ਸੰਤ ਕੈ ਦੂਖਣ ਸਭ ਕੋ ਛਲੈ, ਸੰਤ ਕੈ ਦੂਖਣ ਤੇਜ ਸਭ ਜਾਏ, ਸੰਤ ਕੈ ਦੂਖਣ ਨੀਚ ਨੀਚਾਏ, ਨਿਚਾਏ ਨਹੀਂ ਪੜਨਾ, ਨੀਚਾਏ, ਇੱਥੇ ਬਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਨੀਚਾਏ। ਸੰਤ ਦੋਖੀ ਕਾ ਥਾਉ ਕੋ ਨਾਹੇ, ਨਾਨਕ ਸੰਤ ਭਾਵੈ ਤਾ ਓਏ ਭੀ ਗਤ ਪਾਹੇ। ਸੰਤ ਕਾ ਨਿੰਦਕ ਮਹਾ ਅਤ ਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਵਰ ਮਾਰਾ। ਸਾਰੇ ਨਿੰਦਕ ਤੇ ਵਿਸਰਾਮ ਨੇ। ਸੰਤ ਕਾ ਨਿੰਦਕ ਰਾਜ ਤੇ ਹੀਣ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਸੰਤ ਕੇ ਨਿੰਦਕ ਕਉ, ਇੱਥੇ ਵਿਸਰਾਮ, ਸਰਬ ਰੋਗ। ਸੰਤ ਕੇ ਨਿੰਦਕ ਕਉ ਸਦਾ ਵਿਜੋਗ। ਸੰਤ ਕੀ ਨਿੰਦਾ ਦੋਖ ਮਹਿ ਦੋਖ, ਨਾਨਕ ਸੰਤ ਭਾਵੈ, ਇੱਥੇ ਵਿਸਰਾਮ। ਤਾ ਉਸ ਕਾ ਭੀ ਹੋਏ ਮੋਖ, ਇਹ ਵੱਖਰੇ ਵੱਖਰੇ ਪਾਠ ਨੇ। ਤਾ ਉਸ ਕਾ ਭੀ ਹੋਏ ਮੋਖ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ।
ਕਿਸੇ ਨਹੀਂ ਪੜ੍ਹਨਾ, ਕਿਸੈ, ਇੱਥੇ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਸੰਤ ਕੇ ਦੋਖੀ ਕੋ ਡਾਨ ਲਾਗੈ, ਦੁਲਾਵਾਂ ਲੱਗੀਆਂ। ਸੰਤ ਕੇ ਦੋਖੀ ਕੋ ਸਭ ਤਿਆਗੈ, ਤਿਆਗੇ ਨਹੀਂ ਪੜ੍ਹਨਾ, ਤਿਆਗੈ। ਸੰਤ ਕਾ ਦੋਖੀ ਮਹਾ ਹੰਕਾਰੀ, ਅਹੰਕਾਰੀ ਹਾਹਾ ਤੇ ਉੱਤੇ ਟਿੱਪੀ ਲੱਗੀ, ਅਹੰਕਾਰੀ। ਸੰਤ ਕਾ ਦੋਖੀ ਸਦਾ ਬਿਕਾਰੀ, ਸਿਹਾਰੀ ਦੀ ਆਵਾਜ਼ ਉਚਾਰਨ ਬਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਇੱਥੇ ਵੀ ਦੁਲਾਵਾਂ ਲੱਗੀਆਂ, ਇੱਥੇ ਵੀ ਦੁਲਾਵਾਂ ਲੱਗੀਆਂ, ਜਨਮੈ ਮਰੈ। ਸੰਤ ਕੀ ਦੂਖਣਾ ਸੁਖ ਤੇ ਟਰੈ, ਟਰੇ ਨਹੀਂ ਪੜ੍ਹਨਾ, ਟਰੈ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾ ਲਏ ਮਿਲਾਈ। ਸੰਤ ਕਾ ਦੋਖੀ ਅਧ ਬੀ ਤੇ ਟੂਟੈ, ਟੂਟੇ ਥੱਲੇ ਦੁਲੈਂਕੜਾਂ ਲੱਗੀਆਂ, ਧਿਆਨ ਰੱਖਣਾ ਇੱਕ ਦੁਲਾਵਾਂ, ਦੁਲਾਵਾਂ ਦੀ ਆਵਾਜ਼ ਉਚਾਰਨ ਹੋਵੇ, ਟੂਟੈ। ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੈ। ਹੁਣ ਇੱਥੇ ਪੱਪਾ ਤੇ ਹਾਹੇ ਦੁਲੈਂਕੜਾ, ਚੱਚੇ ਨੂੰ ਦੁਲਾਵਾਂ ਲੱਗੀਆਂ, ਪਹੁੰਚੈ ਪੜ੍ਹਨਾ, ਪਹੁੰਚੇ ਨਹੀਂ ਪੜ੍ਹਨਾ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਉੱਜੜ ਪਾਈਐ। ਇੱਥੇ ਦੁਲਾਵਾਂ ਧਿਆਨ ਰੱਖਣਾ। ਸੰਤ ਕਾ ਦੋਖੀ ਅੰਤਰ ਤੇ ਥੋਥਾ, ਜੋ ਸਾਸ ਬਿਨਾ ਮਿਰਤਕ ਕੀ ਲੋਥਾ। ਸੰਤ ਕੇ ਦੋਖੀ ਕੀ ਜੜ ਕਿਛ ਨਾਹੇ, ਆਪਣ ਬੀਜ ਆਪੇ ਹੀ ਖਾਹੇ। ਸੰਤ ਕੇ ਦੋਖੀ ਕੋ ਅਵਰ ਨ ਰਾਖਣ ਹਾਰ, ਨਾਨਕ ਸੰਤ ਭਾਵੈ, ਭਾਵੈ ਤੇ ਬਿਸਰਾਮ ਤਾ ਲਏ ਉਬਾਰ। ਸੰਤ ਕਾ ਦੋਖੀ ਇਉ ਬਿਲ ਲਾਏ, ਜਿਉ ਜਲ ਬਿਹੂਣ, ਬਿਹੂਣ ਤੇ ਬਿਸਰਾਮ, ਮਛਲੀ ਤੜਫੜਾਏ, ਤੜਫੜਾਏ ਇਕੱਠਾ ਪੜ੍ਹਨਾ, ਤੱਤਾ ਰਾੜਾ ਤੇ ਫੱਫਾ, ਤੜਫ ੜਾਏ, ੜਾਏ ਜਿਹੜਾ ਵੱਖਰਾ ਹੈ, ਇਹ ਸੰਬੰਧਕ ਲਾ ਕੇ ਉਚਾਰਨ ਕਰਨਾ। ਕਈ ਸੰਗਤਾਂ ਪੜ੍ਹਦੀਆਂ ਤੜਫੜਾਏ, ਤੜ ਫੜਾਏ, ਇਸ ਤਰ੍ਹਾਂ ਨਹੀਂ ਪੜ੍ਹਨਾ, ਤੜਫ ਫੱਫਾ ਇਸ ਬੰਨੇ ਲਾਉਣਾ, ਤੜਫ ਫੜਾਏ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਰਾਜੈ ਤੇ ਅਧਕ ਲਾ ਕੇ ਕੱਸ ਕੇ ਬੋਲਣਾ, ਰਾਜੈ ਨਹੀਂ ਬੋਲਣਾ ਪੋਲਾ, ਇਹਨੂੰ ਕੱਸ ਕੇ ਬੋਲਣਾ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜਿਉ ਪਾਵਕ ਈਧਨ ਨਹੀਂ ਧਰਾਪੈ। ਸੰਤ ਕਾ ਦੋਖੀ ਛੁਟੈ ਇਕੇਲਾ, ਜਿਉ ਬੁਆੜ, ਬੁਆੜ ਦੁਲੈਂਕੜਾ ਧਿਆਨ ਰੱਖਣੀ ਹੈ, ਸੰਗਤਾਂ ਕਈ ਪੜ੍ਹ ਜਾਂਦੀਆਂ, ਜਿਉ ਬੁਆੜ, ਬੁਆੜ ਨਹੀਂ ਪੜ੍ਹਨਾ, ਬੁਆੜ ਹੁੰਦਾ ਇੱਕ ਔਂਕੜ ਦੇ ਨਾਲ, ਇੱਥੇ ਲੱਗੀਆਂ ਦੋ ਦੁਲੈਂਕੜਾਂ। ਜੋ ਬੂਆੜ, ਬੂਆੜ ਤਿਲ, ਤਿਲ ਖੇਤ ਮਾਹੇ ਦੁਹੇਲਾ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਕਿਰਤ ਨਿੰਦਕ ਕਾ ਧੁਰ ਹੀ ਪਿਆ, ਨਾਨਕ ਜੋ ਤਿਸ ਭਾਵੈ। ਇੱਥੇ ਵਿਸਰਾਮ। ਸੋਈ ਥਿਆ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ, ਬਿਗੜ ਰੂਪ ਇਕੱਠਾ ਪੜ੍ਹਨਾ। ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ, ਮਿਲੇ ਨਹੀਂ ਪੜ੍ਹਨਾ, ਮਿਲੈ ਪੜ੍ਹਨਾ। ਸੰਤ ਕਾ ਦੋਖੀ ਸਦਾ ਸਹਿਕਾਈਐ ਦਲਾਵਾਂ। ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ, ਜੀਵਾਈਐ ਜੱਜੇ ਨੂੰ ਬਿਹਾਰੀ ਲੱਗੀ।
ਸੰਤ ਕੇ ਦੋਖੀ ਕੀ ਪੁਜੈ ਨਾ ਆਸਾ, ਸੰਤ ਕਾ ਦੋਖੀ ਉਠ ਚੱਲੈ ਨਿਰਾਸਾ। ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਸੰਤ ਕੈ ਦੋਖ ਨਾ ਤ੍ਰਿਸ਼ਟੈ ਕੋਏ, ਹੁਣ ਕੈ ਤੇ ਦੁਲਾਵਾਂ ਲੱਗੀਆਂ। ਸੰਤ ਕੇ ਨਹੀਂ ਪੜ੍ਹਨਾ, ਸੰਤ ਕੈ ਪੜ੍ਹਨਾ। ਸੰਤ ਕੈ ਦੋਖ ਨਾ ਤ੍ਰਿਸ਼ਟੈ, ਇੱਥੇ ਵੀ ਦੁਲਾਵਾਂ, ਕੋਏ। ਜੈਸਾ ਭਾਵੈ ਤੈਸਾ ਕੋਈ ਹੋਏ, ਪਿਆ ਕਿਰਤ ਨਾ ਮੇਟੈ ਕੋਏ, ਨਾਨਕ ਜਾਣੈ, ਜਾਣੈ ਤੇ ਦੁਲਾਵਾਂ। ਸੱਚਾ ਸੋਏ। ਸਭ ਘਟ ਸਭ ਘਟ ਤਿਸ ਕੇ ਉਹ ਕਰਨੈ ਹਾਰ। ਕਰਨੈ, ਕਰਨੇ ਪੜ੍ਹਨਾ, ਕਰਨੈ। ਸਦਾ ਸਦਾ ਤਿਸ ਕੋ ਨਮਸਕਾਰ। ਪ੍ਰਭ ਕੀ ਉਸਤਤ ਕਰਹੁ ਦਿਨ ਰਾਤ, ਤਿਸਹਿ ਧਿਆਵਹੁ ਸਾਸ ਗਰਾਸ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਆਪਣਾ ਖੇਲ ਆਪ ਕਰਨੈ ਹਾਰ। ਕਰਨੇ ਨਹੀਂ ਪੜ੍ਹਨਾ, ਕਰਨੈ, ਨੰਨੇ ਨੂੰ ਦੁਲਾਵਾਂ ਲੱਗੀਆਂ। ਦੂਸਰ ਕੌਣ ਕਹੈ ਵਿਚਾਰ, ਕਹੈ ਪੜ੍ਹਨਾ, ਕਹੇ ਨਹੀਂ ਪੜ੍ਹਨਾ, ਕਹੈ। ਜਿਸਨੂੰ ਕਿਰਪਾ ਕਰੈ, ਕਰੇ ਨਹੀਂ ਪੜ੍ਹਨਾ, ਕਰੈ ਪੜ੍ਹਨਾ। ਤਿਸ ਆਪਨ ਨਾਮ ਦੇ ਬੜ ਭਾਗੀ, ਬੜ ਭਾਗੀ, ਇੱਥੇ ਵਿਸਰਾਮ। ਨਾਨਕ ਜਨ ਸੇ ਬੜ ਭਾਗੀ, ਨਾਨਕ ਜਨ ਸੇ। ਸੋ ਸੰਗਤ ਜੀ, ਆਪਣੀਆਂ 13 ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।